ਸੋ ਵੱਡੀ ਲੜਾਈ ਹੈ, ਪਰ ਮੈਨੂੰ ਮੁਕੰਮਲ ਲੋਕਾਂ ਤੇ ਇਤਬਾਰ ਹੈ ਕਿ ਅਸੀਂ ਇਹ ਲੜਾਈ ਜਿੱਤਾਂਗੇ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਕੋਈ ਰੋਡ ਮੈਪ ਨਹੀਂ ਹੈ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਹੈ। ਪਰਸੋਂ ਚੌਥੇ ਮੈਂ ਦੇਖਿਆ ਕਿ ਕਹਿੰਦੇ ਆਏ ਸੀ ਲੁਧਿਆਣਾ ਚ, ਹੀ ਸੈਡ ਰਾਜਾ ਗੱਪੀ। ਹਾਂ ਬਈ, ਇੱਕ ਵਿਅਕਤੀ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਸੱਚ ਬੋਲਦਾ ਪੰਜਾਬ ਦੇ ਅੰਦਰ। ਸਾਰੀ ਦੁਨੀਆ ਜਾਣਦੀ ਹੈ ਕਿ ਕਿੰਨੇ ਸੱਚ ਬੋਲੇ ਆ ਤੁਸੀਂ। ਸੋ ਐਟ ਲੀਸਟ ਇਹ ਲੁਧਿਆਣਾ ਦੇ ਲੋਕ ਹੈ, ਗੱਪੀ ਫਲਾਂ ਇਹ ਨਹੀਂ ਸੁਣਨਾ ਚਾਹੁੰਦੇ। They want ਕਿ what is the mission, vision ਕੀ ਹੈ, ਸਟ੍ਰੈਟਜੀ ਕੀ ਹੈ ਲੁਧਿਆਣੇ ਦੇ ਲੋਕਾਂ ਨੂੰ, ਇੰਡਸਟਰੀ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ ਪੋਲਿਊਸ਼ਨ ਤੋਂ ਕਿੱਦਾਂ ਸਾਨੂੰ ਪੋਲਿਊਸ਼ਨ ਤੋਂ ਰਾਹਤ ਮਿਲੇਗੀ, ਕੀ ਤੁਹਾਡਾ ਵਿਜ਼ਨ ਹੈ ਲੁਧਿਆਣੇ ਦੇ ਵਾਸਤੇ, ਕੀ ਤੁਹਾਡਾ ਰੋਡ ਮੈਪ ਹੈ, ਇਹਦੇ ਤੇ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਇਸ ਪ੍ਰਕਾਰ ਦੀ ਕਿਸੇ ਵੀ ਲੀਡਰ ਨੇ ਕੋਈ ਗੱਲ ਨਹੀਂ ਕੀਤੀ। ਹਾਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੁਧਿਆਣਾ ਦੇ ਲੋਕਾਂ ਦੇ ਵਾਸਤੇ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਨੂੰ ਮਿਲ ਕੇ, ਬੁੱਧੀਜੀਵ ਲੋਕਾਂ ਨੂੰ ਮਿਲ ਕੇ ਬੁੱਢੇ ਨਾਲੇ ਦੀ ਸਮੱਸਿਆ ਤੇ ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੇ ਹੋਰ ਪੋਲਿਊਸ਼ਨ, ਜਿਹੜਾ ਵਾਟਰ ਲੈਵਲ ਹੈ ਜਾਂ ਪਾਣੀ ਖਰਾਬ ਹੁੰਦਾ ਜਾ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੀ ਇੰਡਸਟਰੀ ਹੈ ਜਿਹੜੀ, ਉਹ ਬਾਹਰ ਕਿਉਂ ਜਾ ਰਹੀ ਹੈ, ਇਹਦੇ ਤੇ ਚਰਚਾ ਕਰਾਂਗੇ, ਉਹਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। ਲੁਧਿਆਣਾ ਦਾ ਜਿਹੜਾ ਲੇਬਰ ਕਲਾਸ ਲੋਕ ਨੇ, ਜਿਨ੍ਹਾਂ ਦੇ ਕਰਕੇ ਲੁਧਿਆਣਾ ਦੀ ਤਰੱਕੀ ਹੋਈ ਹੈ, ਇਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਅਸੀਂ ਲੋਕ ਕੀ ਕਰ ਸਕਦੇ ਹਾਂ, ਉਹਦੇ ਤੇ ਇੱਕ ਚਰਚਾ ਹੋਏਗੀ। ਲੁਧਿਆਣਾ ਦੇ ਜਿਸ ਤਰ੍ਹਾਂ ਹੈਲਥ ਇਨਫਰਾ ਤੇ ਗੱਲ ਹੋਏਗੀ, ਲਾਈਕ ਏਮਸ, ਪੀਜੀਆਈ ਵਰਗੇ ਇੰਸਟੀਟਿਊਸ਼ਨ ਦੀ ਇੱਥੇ ਜ਼ਰੂਰਤ ਹੈਗੀ ਹੈ। ਇਹ ਤਮਾਮ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਲੈਕਸ਼ਨਾਂ ਤੋਂ ਪੰਜ ਦਿਨ ਪਹਿਲਾਂ ਆਪਦਾ ਇੱਕ ਲੁਧਿਆਣਾ ਵਿਜ਼ਨ ਡਾਕੂਮੈਂਟ ਜਾਰੀ ਕਰਾਂਗੇ, ਜਿਹਦੇ 'ਚ ਲੁਧਿਆਣਾ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਉਹ ਬਣਾਇਆ ਜਾਏਗਾ ਔਰ ਫਿਰ ਅਸੀਂ ਲੁਧਿਆਣਾ ਦੀ ਤਰੱਕੀ ਦੇ ਵਾਸਤੇ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਲਾਸਟ ਦੇ ਵਿੱਚ।